ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਉੜੀਆਂ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਉੜੀਆਂ। ਵੀਰਾਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਵੀਰਾਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ। ਮੈਂ ਮੰਗਾਂ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ। ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ। ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ। ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ। ਆਜਾ ਨੱਚ ਲੈ ਲੋਹੜੀ ਤੇ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਲੋਹੜੀ ਤੇ ਉੱਚੀ ਬਾਂਹ ਕਰਕੇ, ਆਜਾ ਨੱਚ ਲੈ ਲੋਹੜੀ ਤੇ ਉੱਚੀ ਬਾਂਹ ਕਰਕੇ। ਚੰਨ ਵਰਗੀ ਭਰਜਾਈ ਮੇਰੀ, ਸੂਰਜ ਟੋਟਾ ਜਾਇਆ ਨੀ, ਮੱਥੇ ਉਹਦੇ ਕਿਸਮਤ ਚਮਕੇ, ਮੱਥੇ ਉਹਦੇ ਕਿਸਮਤ ਚਮਕੇ, ਹੜ੍ਹ ਖੁਸ਼ੀਆਂ ਦਾ ਆਇਆ ਨੀ ਮੈਂ ਨੱਚਦੀ ਫਿਰਾਂ, ਲੋਹੜੀ ਦਾ ਦਿਨ ਆਇਆ ਨੀ ਮੈਂ ਨੱਚਦੀ ਫਿਰਾਂ, ਲੋਹੜੀ ਦਾ ਦਿਨ ਆਇਆ ਨੀ ਮੈਂ ਨੱਚਦੀ ਫਿਰਾਂ। ਨੀ ਮੈਂ ਗੁੜ ਵੰਡਾਂ, ਨੀ ਮੈਂ ਰਿਉੜੀਆਂ ਵੰਡਾਂ, ਨੀ ਮੈਂ ਗੁੜ ਵੰਡਾਂ, ਨੀ ਮੈਂ ਰਿਉੜੀਆਂ ਵੰਡਾਂ, ਨੀ ਮੈਂ ਵੰਡੀ ਜਾਵਾਂ, ਨੀ ਮੈਂ ਵੰਡੀ ਜਾਵਾਂ, ਨਾਲੇ ਨੱਚੀ ਜਾਵਾਂ ਨੀ ਧੂੜਾਂ ਪੱਟੀ ਜਾਵਾਂ, ਨਾਲੇ ਨੱਚੀ ਜਾਵਾਂ ਤੇ ਧੂੜਾਂ ਪੱਟੀ ਜਾਵਾਂ, ਨਾਲੇ ਨੱਚੀ ਜਾਵਾਂ ਤੇ ਧੂੜਾਂ ਪੱਟੀ ਜਾਵਾਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਉੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਉੜੀਆਂ। ਟਿੱਕਾ ਘੜੀ ਵੇ ਸੁਨਿਆਰੇ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਟਿੱਕਾ ਘੜੀ ਵੇ ਸੁਨਿਆਰੇ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਢਾਈਆਂ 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 ਨੀ ਅੱਜ ਦਿਨ ਲੋਹੜੀ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦੇ।
ਪੌਣੇ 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 ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ।